ਬੀਤੇ ਦਿਨੀ ਕਪੂਰਥਲਾ ਦੇ ਵਿੱਚ ਇੱਕ ਮਹਿਲਾ ਦੇ ਉੱਤੇ ਗੋਲੀਆਂ ਚਲਾਉਣ ਦਾ ਮਾਮਲਾ ਸਾਹਮਣੇ ਆਇਆ ਸੀ ਤੇ ਇਸ ਮਾਮਲੇ ਦੇ ਵਿੱਚ ਵੱਡਾ ਖੁਲਾਸਾ ਹੋਇਆ। ਦੱਸ ਦਈਏ ਕਿ ਪੁਲਿਸ ਨੇ ਕਾਰਵਾਈ ਕਰਦੇ ਹੋਏ ਇਸ ਮਾਮਲੇ ਦੇ ਵਿੱਚ ਪੰਜ ਆਰੋਪੀਆਂ ਨੂੰ ਗ੍ਰਿਫਤਾਰ ਕੀਤਾ ਹੈ, ਜਿਨ੍ਹਾਂ ਦੇ ਕੋਲੋਂ ਹਥਿਆਰ ਵੀ ਬਰਾਮਦ ਹੋਏ ਨੇ। ਪੁਲਿਸ ਵੱਲੋਂ ਪ੍ਰੈਸ ਕਾਨਫਰੰਸ ਕਰਦੇ ਹੋਏ ਇਸ ਪੂਰੇ ਮਾਮਲੇ ਦੀ ਜਾਣਕਾਰੀ ਸਾਂਝੀ ਕੀਤੀ ਹੈ। ਉਹਨਾਂ ਕਿਹਾ ਕਿ ਫੜੇ ਗਏ ਆਰੋਪੀਆਂ ਤੋਂ ਪੂਰੀ ਬਰੀਕੀ ਦੇ ਨਾਲ ਪੁੱਛ ਪੜਤਾਲ ਅ, ਕੀਤੀ ਜਾ ਰਹੀ ਹੈ ਤਾਂ ਕਿ ਹੋਰ ਵੀ ਵੱਡੇ ਜਿਹੜੇ ਖੁਲਾਸੇ ਹੋਣ ਦੀ ਸ਼ੰਕਾ ਜਤਾਈ ਜਾ ਰਹੀ ਹੈ। ਮਹਿਲਾ ਦੇ ਬਿਆਨ ਦੇ ਮੁਤਾਬਿਕ ਉਸ ਨੂੰ ਘੇਰ ਕੇ ਜਾਨੋਂ ਮਾਰਨ ਦੀ ਨੀਅਤ ਦੇ ਨਾਲ ਉਸ ਦੇ ਉੱਪਰ ਗੋਲੀਆਂ ਚਲਾ ਦਿੱਤੀਆਂ ਗਿਆ ਸੀ ਤੇ ਉਸ ਦੀਆਂ ਕੁਝ ਅਸ਼ਲੀਲ ਫੋਟੋਆਂ ਤੇ ਤਸਵੀਰਾਂ ਵੀ ਇਸ ਵਿਅਕਤੀ ਦੇ ਕੋਲ ਸੀ, ਜੋ ਕਿ ਲਗਾਤਾਰ ਉਸ ਨੂੰ ਧਮਕੀਆਂ ਦੇ ਰਿਹਾ ਸੀ, ਜਿਸ ਤੋਂ ਬਾਅਦ ਇਹ ਵਾਰਦਾਤ ਹੋਈ ਹੈ। ਤਾਂ ਹੁਣ ਪੁਲਿਸ ਵੱਲੋਂ ਇਸ ਮਾਮਲੇ ਵਿੱਚ ਵੱਡੀ ਕਾਰਵਾਈ ਕਰਦੇ ਹੋਏ ਪੰਜ ਆਰੋਪੀਆਂ ਨੂੰ ਗ੍ਰਿਫਤਾਰ ਕਰ ਲਿਆ। ਆਓ ਸੁਣਦੇ ਹਾਂ।
ਕੱਲ ਸ਼ਾਮੀ ਪੰਜ ਕੁ ਵਜੇ ਜਿਹੜੇ ਕਪੂਰਥਲਾ ਦੇ ਵਿੱਚ ਇੱਕ ਥੋੜ੍ਹੀ ਜਿਹੀ ਸੈਂਸਿਟਿਵ ਜਿਹੜਾ ਸੀਗਾ ਉਹ ਕ੍ਰਾਈਮ ਹੋਇਆ ਸੀਗਾ, ਜਿਹਦੇ ਵਿੱਚ ਇੱਕ ਮਨਦੀਪ ਕੌਰ ਜਿਹੜੀ ਲੇਡੀ ਸੀਗੀ, ਬਾਈਪਾਸ ਤੇ ਜਾ ਰਹੀ ਸੀਗੀ, ਇਹਨੂੰ ਦੋ ਮੋਟਰਸਾਈਕਲ ਤੇ ਮੁੰਡੇ ਆਏ ਜਿਨ੍ਹਾਂ ਨੇ ਫਾਇਰ ਕੀਤਾ ਔਰ ਇਹਨਾਂ ਦੇ ਲੈਗ ਦੇ ਵਿੱਚ ਜਿਹੜੀ ਸੀਗੀ ਫਾਇਰ ਲੱਗਾ ਔਰ ਇਸ ਤੋਂ ਬਾਅਦ 'ਚ ਇਹਨਾਂ ਨੂੰ ਇੰਜਰਡ ਹਾਲਤ ਦੇ ਵਿੱਚ ਜਿਹੜਾ ਸਿਵਲ ਹਸਪੀਟਲ ਲੈ ਕੇ ਜਾਇਆ ਗਿਆ। ਇਸ ਇਨਫੋਰਮੇਸ਼ਨ ਦੇ ਉੱਤੇ ਪੁਲਿਸ ਨੇ ਐਕਟ ਕਰਦੇ ਹੋਏ ਇਮੀਡੀਏਟਲੀ ਜਿਹੜੀ ਹੈ ਤਿੰਨ ਸੌ ਤੇਤੀ ਨੰਬਰ ਐਫ ਆਈ ਆਰ ਜਿਹੜੀ ਥਾਣਾ ਸਿਟੀ ਦੇ ਵਿੱਚ ਦਰਜ ਕੀਤੀ ਤਿੰਨ ਸੌ ਸੱਤ ਦੇ ਤਹਿਤ, ਔਰ ਬੜੀ ਮੁਸਤੈਦੀ ਦੇ ਨਾਲ ਜਿਹੜਾ ਸੀਗਾ ਪੁਲਿਸ ਨੇ ਕਾਰਵਾਈ ਕਰਦੇ ਹੋਏ ਸਾਡੇ ਐਸਐਸਪੀ ਸ਼੍ਰੀ ਗੌਰਵ ਤੂਰਾ ਜੀ ਦੀ ਹਦਾਇਤਾਂ ਨਾਲ ਉਹਨਾਂ ਸੈਂਸਿਟੀਵਿਟੀ ਆਫ the case ਵੇਖਦੇ ਹੋਏ ਇਮੀਡੀਏਟਲੀ ਡੀਐਸਪੀ ਜਿਹੜੇ ਸਿਟੀ ਸੀਗੇ ਕਪੂਰਥਲਾ ਸ਼ੀਤਲ ਜੀ, ਇਹਨਾਂ ਦੇ ਥੱਲੇ ਔਰ ਨਾਹਰ ਦੀ ਟੀਮ ਔਰ ਸੀਆਈਏ ਦੀ ਟੀਮ ਲਾ ਕੇ ਇਹਨੂੰ ਇਮੀਡੀਏਟਲੀ ਇਨਵੈਸਟੀਗੇਸ਼ਨ ਕਰਨ ਦੇ ਹੁਕਮ ਦਿੱਤੇ, ਜਿਹਦੇ ਨਾਲ ਅਸੀਂ ਪੰਜਾਂ ਘੰਟਿਆਂ ਦੇ ਵਿੱਚ ਵਿੱਚ ਹੀ ਇਹ ਜਿਹੜੇ ਸੀਗੇ ਪੰਜੇ ਦੋਸ਼ੀ ਅਸੀਂ ਜਿਹੜੇ ਫੜ ਲਏ। ਔਰ ਇਹਦੇ ਵਿੱਚ ਇਹਨਾਂ ਕੋਲੋਂ ਅਸੀਂ ਜਿਹੜਾ ਸੀਗਾ ਵਾਰਦਾਤ ਵਿੱਚ ਵਰਤਿਆ ਜਿਹੜਾ ਪਿਸਟਲ ਸੀਗਾ ਉਹ ਵੀ ਔਰ ਨਾਲ ਪੰਜ ਜਿੰਦਾ ਕਾਰਤੂਸ ਜਿਹੜੇ ਸੀਗੇ ਇਹ ਰਿਕਵਰ ਕਰ ਲਏ। ਇਹ ਜਿਹੜੇ ਫੜੇ ਗਏ ਦੋਸ਼ੀ ਹੈ ਉਹਨਾਂ ਦੀ ਡਿਟੇਲ ਦੇ ਵਿੱਚ ਹੈਗਾ ਦੇਵਦਰਸ਼ਨ ਇੱਕ ਹੈਗਾ ਜਿਹਦੇ ਉੱਤੇ ਆਲਰੇਡੀ ਅੱਠ ਮੁਕੱਦਮੇ ਦਰਜ ਨੇ। ਸੂਰਜ ਥਾਪਾ ਥਾਪਰ ਉਹ ਹੈਗਾ ਜਿਹੜਾ ਕਪੂਰਥਲੇ ਕੋਤਵਾਲੀ ਦਾ ਰਹਿਣ ਵਾਲਾ, ਜਿਹਨੇ ਮੇਨ ਫਾਇਰ ਸ਼ਾਟ ਕੀਤਾ ਸੀ ਔਰ ਇਹ ਜਿਹਦੇ ਕੋਲ ਵੈਪਨ ਅਸੀਂ ਰਿਕਵਰ ਕੀਤਾ। ਕ੍ਰਿਸ਼ ਲਾਹੌਰੀਆ ਇੱਕ ਮੁੰਡਾ ਹੈਗਾ, ਇਹਦੇ ਉੱਤੇ ਵੀ ਇੱਕ ਪਹਿਲਾਂ ਤਿੰਨ ਸੌ ਉਨਾਸੀ ਬੀ ਦੇ ਜਿਹੜੇ ਲੁੱਟ ਖੋਹ ਦਾ ਪਰਚਾ ਦਰਜ ਹੈਗਾ ਔਰ ਹਰਮਨਦੀਪ ਔਰ ਅਨਮੋਲ ਜਿਹੜੇ ਹੈਗੇ ਆ ਇਹ ਵੀ ਬੰਦੇ ਜਿਹੜੇ ਅਸੀਂ ਹੈ ਗ੍ਰਿਫਤਾਰ ਕੀਤੇ ਆ। ਔਰ ਇਹਨਾਂ ਸਾਰਿਆਂ ਦੀ ਜਿਹੜੀ ਉਹ ਏਜ ਹੈਗੀ ਆ ਉਹ ਮਤਲਬ ਕਿ ਆਲਮੋਸਟ ਵੀਹ ਤੋਂ ਲੈ ਕੇ ਸਤਾਈ ਸਾਲ ਦੇ ਵਿੱਚ ਵਿੱਚ ਹੈਗੀ ਹੈ।
ਸਰ, ਲੇਡੀਜ਼ ਨਾਲ ਕੀ ਸੀ ਇਹਦਾ ਮਾਮਲਾ ਜਿਹੜਾ ਫਾਇਰ ਕੀਤਾ ਉਹਨਾਂ ਨੇ?
ਇਹਨਾਂ ਦੀ ਜਿਹੜੀ ਸੂਰਜ ਥਾਪਰ ਸੀਗਾ ਔਰ ਜਿਹੜੇ ਹੁੰਦੀ ਇਹ ਆਪਸ ਦੇ ਵਿੱਚ ਨੋਨ ਸੀਗੇ ਇੱਕ ਦੂਜੇ ਨੂੰ ਔਰ ਇਹਨਾਂ ਦੀ ਕੋਈ ਪਰਸਨਲੀ ਐਨਮਿਟੀ ਸੀਗੀ ਜਿਹਦੇ ਕਰਕੇ ਇਹਨਾਂ ਨੇ ਜਿਹੜਾ ਇਹ ਹੈ ਇਹ ਕਦਮ ਚੁੱਕਿਆ ਸੀ।
ਸਰ, ਲੇਡੀਜ਼ ਦਾ ਕਹਿਣਾ ਕਿ ਤਿੰਨ ਜਾਣੇ ਸੀਗੇ ਤੇ ਜਿਹੜੇ ਦੋ ਹੁਣ ਹੋਰ ਪਾਏ ਗਏ ਆ, ਉਹ ਉਹਨਾਂ ਦੀ ਤਾਰ ਕਿੱਦਾਂ ਜੁੜ ਰਹੀ ਇਹਨਾਂ ਨਾਲ?
ਦੇਖੋ, ਕੋਈ ਨਾ ਕੋਈ ਜਦੋਂ ਕੋਈ ਕ੍ਰਾਈਮ ਹੁੰਦਾ, ਕੋਈ ਨਾ ਕੋਈ ਬੰਦਾ ਉਹਨਾਂ ਨੂੰ ਵੈਪਨ ਮੁਹੱਈਆ ਕਰਵਾਉਂਦਾ, ਕੋਈ ਨਾ ਕੋਈ ਉਹਨਾਂ ਨੂੰ ਲੋਜਿਸਟਿਕ ਸਪੋਰਟ ਦਿੰਦਾ, ਕੋਈ ਨਾ ਕੋਈ ਉਹਨਾਂ ਨੂੰ ਇਨਫੋਰਮੇਸ਼ਨ ਦਿੰਦਾ। ਸੋ ਇਨਵੈਸਟੀਗੇਸ਼ਨ ਦੌਰਾਨ ਜਿਹਦਾ ਜਿੰਨਾ ਜਿੰਨਾ ਰੋਲ ਹੁੰਦਾ ਆ, ਜੇ ਕਨਸਪੀਰੈਂਸੀ ਕਰਕੇ ਜਾਂ ਕੋਈ ਕਾਮਨ ਇੰਟੈਂਸ਼ਨ ਜਾਂ ਕਾਮਨ ਆਬਜੈਕਟਿਵ ਦੇ ਲਈ ਉਹ ਕੰਮ ਕਰਦੇ ਆ, ਤਾਂ ਉਹ ਕਾਨੂੰਨ ਵਿੱਚ ਪ੍ਰਾਵਧਾਨ ਹੈਗਾ, ਉਹਦੇ ਮੁਤਾਬਕ ਜਿਹੜਾ ਹੈਗਾ ਸੈਕਸ਼ਨ ਲਾ ਕੇ ਜਿਹੜੇ ਹੈਗੇ ਆ ਉਹਨਾਂ ਮੁਤਾਬਕ ਜਿਹੜੀ ਹੈ ਕਾਰਵਾਈ ਕੀਤੀ ਗਈ।
ਸੋ ਦੱਸ ਦਈਏ ਕਿ ਉਕਤ ਸਾਰੇ ਦੋਸ਼ੀ ਨੂੰ jalandhar ਤੋਂ ਗ੍ਰਿਫਤਾਰ ਕਰਕੇ ਵਾਰਦਾਤ ਦੇ ਵਿੱਚ ਵਰਤਿਆ ਹੋਇਆ ਪਿਸਟਲ, ਤੀਹ ਬੋਰ ਅਤੇ ਪੰਜ ਜਿੰਦਾ ਰੌਂਦ ਬਰਾਮਦ ਕੀਤੇ ਨੇ ਤੇ ਹੁਣ ਆਰੋਪੀਆਂ ਤੋਂ ਹੋਰ ਵੀ ਪੁੱਛ ਪੜਤਾਲ ਕੀਤੀ ਜਾ ਰਹੀ ਹੈ। ਪੁਲਿਸ ਨੂੰ ਵੱਡੇ ਖੁਲਾਸੇ ਹੋਣ ਦੀ ਸੰਭਾਵਨਾ। Haqeeqat TV Punjabi ਲਈ ਕਪੂਰਥਲਾ ਤੋਂ ਕਸ਼ਮੀਰ ਸਿੰਘ ਪੰਡਾਲ ਦੀ ਰਿਪੋਰਟ।